ਸਰਕਾਰ ਕਿਉਂ ਡਰੀ ਪਈ ਆ, ਇਹਨਾਂ ਸਮਝ ਨਹੀਂ ਆਉਂਦੀ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਆ ਰਹੇ ਤੇ ਸੰਗਰੂਰ, ਉਹਨਾਂ ਨੂੰ ਵੀ ਕਿਤੇ ਰਾਹ ਦੇ ਵਿੱਚ ਹੀ ਘੇਰ ਲਿਆ ਇਹਨਾਂ ਨੇ, ਸਰਕਾਰ ਨੇ, ਪੰਜਾਬ ਪੁਲਿਸ ਨੇ, ਵੀ ਕਿਤੇ ਪਹੁੰਚ ਨਾ ਜਾਣ ਸੰਗਰੂਰ। ਸੰਗਰੂਰ ਤਾਂ ਲੋਕ ਬਹੁਤ ਪਹੁੰਚ ਗਏ, ਪਰ ਪਰ ਫਿਰ ਵੀ ਸਰਕਾਰ ਪਤਾ ਨਹੀਂ ਕਿਉਂ ਡਰੀ ਪਈ ਆ, ਸਮਝ ਤੋਂ ਬਾਹਰ ਆ। ਹਾਂਜੀ, ਕੀ ਹਾਲ ਨੇ ਸਾਰਿਆਂ ਦੇ ਪੰਜਾਬ ਵਾਲਿਓ? ਅੱਜ ਸੰਗਰੂਰ ਦੇ ਵਿੱਚ ਇਕੱਠ ਰੱਖਿਆ ਹੋਇਆ ਮੁੱਖ ਮੰਤਰੀ ਦੀ ਕੋਠੀ ਘੇਰਨ ਵਾਸਤੇ। ਪਰ ਹੁਣ ਯਾਰ ਸਰਕਾਰ ਨੂੰ ਕੀ ਕਹੀਏ ਆਪਾਂ, ਭਗਵੰਤ ਮਾਨ ਨੂੰ? ਵਾਹ ਨੀ ਵਾਹ ਤੇਰੇ ਰੰਗ ਨਿਆਰੇ, ਕੀ ਆਖੀਏ ਤੈਨੂੰ ਪੰਜਾਬ ਦੀ ਇਹ ਸਰਕਾਰੇ। ਅੱਜ ਤਾਂ ਇੱਕ ਬੰਦੇ ਨੂੰ ਛਡਾਉਣ ਵਾਸਤੇ ਇੰਨਾ ਇਕੱਠ ਹੋ ਰਿਹਾ ਤੇ ਉੱਤੋਂ ਤੁਸੀਂ ਘਰਾਂ ਦੇ ਵਿੱਚ ਨਜ਼ਰਬੰਦ ਕਰ ਰਹੇ ਹੋ। ਕਿੰਨੇ ਕੁ ਬੰਦਿਆਂ ਨੂੰ ਕਰ ਲਓਗੇ ਨਜ਼ਰਬੰਦ ਤੁਸੀਂ? ਤੁਸੀਂ ਮੌਕੇ ਦਾ ਜਿਹੜਾ ਐਮ ਪੀ ਆ ਸਿਮਰਜੀਤ ਸਿੰਘ ਮਾਨ, ਉਹਨੂੰ ਤੁਸੀਂ ਘਰ 'ਚ ਨਜ਼ਰਬੰਦ ਕਰਤਾ। ਬਾਕੀ ਹੋਰ ਜਿਹੜੇ ਮੇਨ ਮੇਨ ਬੰਦੇ ਨੇ, ਉਹ ਪ ਪ੍ਰਵਿੰਦਰ ਸਿੰਘ ਝੋਟਾ ਅਤੇ ਹੋਰ ਇੱਕ ਵਰਿੰਦਰ ਸਿੰਘ ਬਾਜਵਾ ਮੁੰਡਾ, ਹੋਰ ਵੀ ਪਤਾ ਨਹੀਂ ਕਿੰਨੇ ਕੁ ਨੇ, ਰਾਜ ਸਿੰਘ ਖਾਲਸਾ, ਕਿੰਨਿਆਂ ਕੁ ਨੂੰ ਯਾਰ ਨਜ਼ਰਬੰਦ ਕਰ ਲਓਗੇ ਤੁਸੀਂ? ਅੱਜ ਤੁਸੀਂ ਨਜ਼ਰਬੰਦ ਕਰ ਲਿਆ ਪੰਜ ਸੱਤ ਦਸ ਪੰਜਾਹ ਬੰਦੇ ਲਾ ਲਓ, ਸੌ ਲਾ ਲਓ, ਕੱਲ੍ਹ ਨੂੰ ਜੇ ਇਹ ਫਿਰ ਐਮ ਐਲ ਏ ਦੀਆਂ ਕੋਠੀਆਂ ਘੇਰਨਗੇ ਪੰਜਾਬ ਦੇ ਲੋਕ ਇਕੱਠੇ ਹੋ ਕੇ, ਫਿਰ ਤੁਸੀਂ ਕਿਹਨੂੰ ਕਿਹਨੂੰ ਨਜ਼ਰਬੰਦ ਕਰੋਗੇ? ਚਲੋ ਮੰਨ ਲੈਂਦੇ ਹਾਂ ਵੀ ਤੁਸੀਂ ਉਦੋਂ ਵੀ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਬੰਦਾ ਚਲੋ ਨਜ਼ਰਬੰਦ ਕਰ ਲਓਗੇ ਘਰਾਂ ਦੇ ਵਿੱਚ, ਕਿਸਾਨ ਯੂਨੀਅਨ ਦੇ ਬੰਦਿਆਂ ਨੂੰ ਵੀ ਕਰ ਲਓਗੇ। ਫਿਰ ਚਾਰ ਦਿਨਾਂ ਬਾਅਦ ਅਗਲੇ ਨੇ ਚੰਡੀਗੜ੍ਹ ਘੇਰਨਾ ਜਦੋਂ, ਫੇਰ ਕੀ ਬਣੂਗਾ? ਫੇਰ ਕੀ ਤੁਸੀਂ ਪੂਰੇ ਪੰਜਾਬ ਨੂੰ ਨਜ਼ਰਬੰਦ ਕਰ ਦੋਗੇ? ਦੱਸੋ ਤੁਸੀਂ ਪਹਿਲਾਂ। ਉਹ ਕੰਮ ਉਹ ਕਰੋ ਜਿਹੜੇ ਹੋਣ ਵਾਲੇ ਨੇ। ਜਦ ਉਹਦੇ 'ਤੇ ਕੋਈ ਕੇਸ ਨਹੀਂ ਸਹੀ 'ਚ ਬਣਦਾ, ਉਹੀ ਧੱਕੇ ਨਾਲ ਤੁਸੀਂ ਕੇਸ ਪਵਾਈ ਜਾਂਦੇ ਹੋ, ਪਵਾਈ ਜਾਂਦੇ ਹੋ, ਫਿਰ ਲੋਕ ਤੁਹਾਡੇ ਵਿਰੋਧੇ ਹੋਣਗੇ, ਹੋਰ ਦੱਸੋ ਕੀ ਕਰਨਗੇ? ਤੁਹਾਨੂੰ ਹਾਰ ਪਾਉਣਗੇ ਯਾਰ। ਇਸ ਕਰਕੇ ਸਰਕਾਰ ਸੋਚੇ ਥੋੜ੍ਹਾ ਜਿਹਾ ਕੁ, ਭਾਨੇ ਸਿੱਧੂ ਨੂੰ ਅਤੇ ਹੋਰ ਵੀ ਜਿੰਨੇ ਵੀ ਨਜਾਇਜ਼ ਪਰਚੇ ਪਾ ਕੇ ਜੇਲ੍ਹਾਂ ਵਿੱਚ ਨੌਜਵਾਨ ਡੱਕੇ ਹੋਏ ਨੇ, ਉਹਨਾਂ ਸਾਰਿਆਂ ਨੂੰ ਬਾਹਰ 'ਚ ਕੱਢੋ। ਕਿਉਂ ਬਿਨਾਂ ਕਸੂਰ ਤੋਂ ਬੰਦ ਕਰੇ ਨੇ ਸਾਰੇ? ਅਤੇ ਨਾਲੇ ਡਿਬਰੂਗੜ੍ਹ ਜੇਲ੍ਹ ਵਾਲਿਆਂ ਨੂੰ ਵੀ ਛੱਡੋ। ਜੇ ਰੱਖਣਾ ਹੀ ਉਹਨਾਂ ਨੂੰ ਪੰਜਾਬ ਦੀ ਕਿਸੇ ਜੇਲ੍ਹ 'ਚ ਰੱਖ ਲਓ, ਕਸੂਰ ਤਾਂ ਉਹਨਾਂ ਦਾ ਵੀ ਕੋਈ ਨਹੀਂ ਹੈਗਾ। ਉਹਨਾਂ ਦੇ ਤੁਸੀਂ ਐਨ ਐਸ ਏ ਲਾ ਕੇ ਸੱਟ ਰੱਖੇ ਨੇ ਬਿਨਾਂ ਮਤਲਬ ਤੋਂ, ਉਹਨਾਂ ਨੂੰ ਵੀ ਛੱਡੋ। ਬਾਕੀ ਪੰਜਾਬ ਦੇ ਲੋਕੋ ਤਕੜੇ ਰਹੋ, ਏਕਾ ਕਰੋ, ਇਕੱਠੇ ਹੋਵੋ। ਕੋਈ ਗੱਲ ਨਹੀਂ, ਅੱਜ ਦਸ ਬੰਦੇ ਨਜ਼ਰਬੰਦ ਕਰ ਲਏ, ਪੰਜਾਹ ਕਰ ਲਏ, ਸੌ ਕਰ ਲਏ, ਹੌਲੀ ਹੌਲੀ ਵਾਰੀ ਆਊਗੀ। ਕਿੰਨੇ ਕੁ ਨੂੰ ਹੁਣ ਯਾਰ, ਤਿੰਨ ਕਰੋੜ ਬੰਦਾ ਪੰਜਾਬ 'ਚ, ਇਹ ਤਾਂ ਹੋ ਨਹੀਂ ਸਕਦਾ ਵੀ ਇਹ ਤਿੰਨ ਕਰੋੜ ਬੰਦੇ ਨੂੰ ਘਰ 'ਚ ਨਜ਼ਰਬੰਦ ਕਰ ਦੇਣਗੇ ਇਕੱਲੇ ਇਕੱਲੇ ਨੂੰ। ਇਹ ਤਾਂ ਕਿਤੇ ਵੀ ਨਹੀਂ ਹੋ ਸਕਦਾ, ਚਾਹੇ ਪੂਰਾ ਇੰਡੀਆ ਜ਼ੋਰ ਲਾ ਲਵੇ ਤਾਂ ਨਹੀਂ ਹੋ ਸਕਦਾ।
ਇਸ ਕਰਕੇ ਪੰਜਾਬ ਦੇ ਲੋਕੋ, ਸਾਰੇ ਇਕੱਠੇ ਹੋਵੋ, ਸਾਥ ਦਿਓ ਇੱਕ ਦੂਜੇ ਦਾ ਅਤੇ ਸੰਗਰੂਰ ਜ਼ਰੂਰ ਜ਼ਰੂਰ ਤੋਂ ਜ਼ਰੂਰ ਪਹੁੰਚੋ, ਉੱਥੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।